ਇਹਨੂੰ।
ਤਾਰਨ ਵਾਸਤੇ।
ਹਾਂਜੀ।
ਠੀਕ ਹੈ, ਮਗਰ ਇੱਕ ਸੀਟ ਖੁੱਲ੍ਹੀ ਜੀ।
ਪਿੱਛੋਂ ਸੀਟ ਖੋਲੋ, ਇੱਕੋ ਜਿਹੜੀ ਸਾਈਡ ਤੇ ਲੱਗੀ ਉਹ ਖੋਲ।
ਠੀਕ ਆ, ਬਾਰੀਆਂ ਦੋਨੇ ਖੁੱਲਦੀਆਂ, ਆ ਵੀ ਖੁੱਲਦੀ ਹੈ ਜੀ।
ਹਾਂ, ਖੋਲ੍ਹਣੀਆਂ ਬਿਲਕੁਲ ਹੈਗੀਆਂ, ਪਰ ਬੱਚੇ ਨਿਕਲਣ ਕੱਢਣ ਵਾਸਤੇ ਤਾਂ ਉਹ ਦੱਸੋ ਜੀ ਮੈਨੂੰ।
ਹਾਂਜੀ, ਠੀਕ ਠੀਕ ਹੈ ਜੀ, ਕੋਈ ਗੱਲ ਨਹੀਂ, ਇੱਕ ਸੀਟ ਕਰ ਦੇਂਗੇ।
ਇੱਕ ਸੀਟ ਇਹ ਕੱਢੋ ਤੇ ਇੱਕ ਉਹ ਪ- ਟੇਢੀ ਪੱਟੋ।
ਠੀਕ ਹੈ ਜੀ, ਟੇਢੀ ਲਾ ਦੇਂਗੇ। ਠੀਕ ਹੈ ਜੀ, ਕੋਈ ਗੱਲ ਨਹੀਂ, ਠੀਕ ਹੈ।
ਹਾਂ, ਆਹ ਆਹ ਤੁਸੀਂ ਉਹ ਕਰੋ ਫੁੱਟ ਬਾਈ ਫੁੱਟ।
ਠੀਕ ਹੈ, ਇਹ ਵੱਡਾ ਕਰ ਦਈਏ।
ਹਾਂਜੀ, ਇੱਕ ਫੁੱਟ ਐਸ ਰੋਡ, ਇੱਕ ਫੁੱਟ ਐਸ ਰੋਡ, ਇੱਕ ਫੁੱਟ ਆ, ਫੁੱਟ ਬਾਈ ਫੁੱਟ ਹੈ ਨਾ?
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਫੁੱਟ ਬਾਈ ਫੁੱਟ ਦਾ ਕਰ ਦਈਏ
ਹਾਂਜੀ।
ਨਹੀਂ ਨਹੀਂ, ਫੁੱਟ ਬਾਈ ਫੁੱਟ ਤੋਂ ਤੇ ਪਿੱਛੇ ਨਾ ਜਿਹੜੇ ਹੈਗੇ ਆ ਫਾਇਰ ਦਾ, ਪੁਲਿਸ ਦਾ,
ਜੀ, ਵੱਡਾ ਕਰ ਦਈਏ। ਹਾਂਜੀ, ਠੀਕ ਹੈ ਜੀ।
ਉਹ
ਸਕੂਲ ਦਾ, ਉਹ ਸਾਰੇ ਨੰਬਰ ਡਿਸਪਲੇ ਹੁੰਦੇ ਆ।
ਆ ਸੀਗੇ ਆ ਸੀਗੇ
ਉਹ ਉਧਰ ਸਾਈਡ ਤੇ ਕਿਸੇ ਨੇ ਨਹੀਂ ਦੇਖਣਾ, ਪਿੱਛੋਂ
ਸਾਈਡ ਤੇ ਤਾਂ ਆ ਗਏ, ਪਿੱਛੇ ਵੀ ਲਿਖਾ ਦਿਓ ਨਾਲ ਹੀ, ਪਿੱਛੇ ਵੀ ਲਵਾਓ ਨਾਲ।
ਪਿੱਛੇ ਲਵਾ, ਪਿੱਛੇ ਲਵਾ ਦਈਏ। ਠੀਕ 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 ਹੈ ਜੀ,
ਮੇਰੇ ਵਰਗਾ ਪਿੱਛੋਂ ਆਉਂਦਾ ਤਾਂ ਪਿੱਛੇ ਦੇਖ ਕੇ
ਹਾਂ,
ਪਿੱਛੇ ਲਵਾ ਦੇਂਗੇ।
ਦੱਸਣਾ ਜੇ ਤੁਸੀਂ ਇਹ ਉਹ ਰੈਸ਼ ਡਰਾਈਵ।
ਸਾਈਡ ਤੇ ਨਹੀਂ ਨਾ ਕਿਸੇ ਨੂੰ ਵੀ ਪਤਾ ਲੱਗਦਾ।
ਨਾ ਕੋਈ ਗੱਲ ਨਹੀਂ, ਪਿੱਛੇ ਲਵਾ, ਠੀਕ ਹੈ,
ਟਾਇਰ ਟੂਰ ਤੁਹਾਡੇ ਠੀਕ ਹੈਗੇ
ਠੀਕ ਹੈ ਜੀ।
ਇੱਕ ਆਹ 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 ਵੀ ਟੂਰਿਸਟ ਵਾਲਾ।
ਵੀਰੇ। ਆ ਆ ਟੂਰਿਸਟ ਵਾਲਾ ਲਾਹੋ, ਮੈਦਾਨ ਸਾਰੇ ਫਤਿਹ ਹੋ ਗਏ ਐ। ਆ ਲਾਹਾ ਦੇ ਸਕੂਲ ਵੈਨ ਹੀ ਲਿਖੋ ਸਾਰਾ। ਛੱਬੀ ਤੱਕ ਠੀਕ ਹੈ। ਇਹਨੂੰ ਯਾਰ ਬੰਨ ਬੁੰਨ ਲਓ ਨਾ ਕਿਸੇ ਨੇ, ਕਿੱਤੇ ਰੱਖੋ ਇਹਦੇ ਜਵਾਕ।
ਸਰ, ਇੱਥੇ ਤਾਂ ਰੱਖ ਦਾਂਗੇ ਬੈਕ ਸਾਈਡ।
ਹਾਂ, ਖੋਲ ਯਾਰ, ਆ ਜਾ।
ਓਕੇ ਸਰ.
ਕਿੱਥੋਂ ਖੋਲੇਗਾ?
ਕਿੱਥੇ ਗਿਆ?
ਹੈ ਹੀ ਨਹੀਂ
ਹੈ ਨਹੀਂ ਐਮਰਜੈਂਸੀ ਹੈ ਨਹੀਂ।
ਐਮਰਜੈਂਸੀ ਡੋਰ।
ਐਮਰਜੈਂਸੀ ਡੋਰ ਕਿੱਥੇ ਹੈਗੀ?
ਸਰ, ਗੱਡੀ ਆਪਾਂ ਲੈਤੀ ਸੀਗੀ ਜੀ, ਤੁਸੀਂ ਦੱਸੋ ਜੀ, ਆਪਾਂ ਲ- ਕਰਵਾ ਦਾਂਗੇ ਸਰ।
ਹੂੰ ਨਹੀਂ, ਐਮਰਜੈਂਸੀ ਡੋਰ ਤਾਂ ਹਰੇਕ ਤੇ ਹੁੰਦੀ ਹੈ ਵੀਰ ਮੇਰੇ, ਠੀਕ ਹੈ।
ਓਕੇ ਸਰ, ਬਿਲਕੁਲ ਜੀ। ਜੀ ਸਰ। ਜੀ।
ਆਹ ਸੀਟ ਫੋਲਡ ਕਰੋ, ਫਿਕਸ ਹੈ ਜਿਹੜੀ, ਫੋਲਡਿੰਗ ਕਰੋ, ਨਾਲ ਉਹਨੂੰ ਐਮਰਜੈਂਸੀ ਡੋਰ ਖੋਲੋ,
ਓਕੇ ਸਰ. ਓਕੇ ਸਰ.
ਠੀਕ ਹੈ।
ਜੀ ਸਰ।
ਬਾਕੀ ਤੇਰੇ ਠੀਕ ਹੈ, ਸੀਟਾਂ ਠੀਕ ਹੈ, ਕੋਈ ਨਹੀਂ।
Okay sir.
ਆ ਤੇਰੀ ਠੀਕ ਹੈ, ਬੱਚਾ ਇੱਧਰ ਡਿੱਗੂਗਾ ਨਹੀਂ।
ਜੀ।
ਇਹਨਾਂ ਦੇ ਐਮਰਜੈਂਸੀ ਡੋਰ ਹੈ ਨਹੀਂ ਵੀਰੇ, ਬਾਕੀ ਠੀਕ ਹੈ। ਐਮਰਜੈਂਸੀ ਡੋਰ ਓਪਨ ਨਹੀਂ ਹੋ ਰਹੀ ਬਿਲਕੁਲ, ਬੰਦ ਫੋਲਡ।
ਲਵਾ ਦਿਆਂਗੇ ਜੀ, ਕੋਈ ਗੱਲ ਨੀ।
ਖੁੱਲ੍ਹ ਗਿਆ।
ਪੱਖੇ
ਹਾਂ, ਪੱਖੀਆਂ ਲਾ ਦਿਆਂਗੇ ਹਾਂ ਵਧੀਆ।
ਪੰਦਰਾਂ।
ਆਹ ਠੀਕ ਹੈ, ਤੁਹਾਡਾ ਫਰਸ਼ ਤੁਹਾਡਾ ਠੀਕ ਹੈ। ਐਮਰਜੈਂਸੀ ਡੋਰ ਕਿਹੜੀ ਹੈ ਰੱਖੀ? ਆ ਰੱਖੀ ਹੈ ਨਾ।
ਇਹ ਟਾਕੀ ਖੁੱਲਾ ਮਗਰ ਸ਼ੀਸ਼ਾ ਚੱਕਿਆ।
ਬਸ ਫਿਰ ਇਹਨੂੰ ਸੀਟ ਨੂੰ ਕਿਵੇਂ ਕ- ਉਹ ਕਰੋਗੇ ਤੁਸੀਂ? ਇਹ ਸੀਟ ਫੋਲਡ ਹੁੰਦੀ ਹੈ, ਨਹੀਂ ਹੁੰਦੀ?
ਇਹਨੂੰ ਫੋਲਡ ਹੁੰਦੀ ਕਰ ਦਿਆਂਗੇ ਸਰ ਜੀ।
ਫੋਲਡ ਹੁੰਦੀ ਕਰੋ ਇਹਨੂੰ।
ਨਹੀਂ, ਜ਼ਰੂਰ ਜੀ, ਕੋਈ ਗੱਲ ਨਹੀਂ, ਕਰ ਦਿਆਂਗੇ ਸਰ ਜੀ।
ਕਦੋਂ ਤੱਕ ਉਹ ਜੀ? ਮੈਂ ਚੈੱਕ ਕਰਨੀ ਦੁਬਾਰਾ ਤੋਂ।
ਕੋਈ ਨਹੀਂ ਜੀ, ਕੱਲ੍ਹ ਨੂੰ ਸਜਾਕ ਕਰਾ ਦਿਆਂਗੇ, ਇਹ ਗੱਲ ਨਹੀਂ, ਐਤਵਾਰ ਨੂੰ ਆਉਂਗੇ, ਛੁੱਟੀ 'ਚ ਕਰਾ ਦਿਆਂਗੇ।
ਐਤਵਾਰ ਨੂੰ ਤੁਸੀਂ ਕਰਾ ਲਓ।
ਠੀਕ ਹੈ ਜੀ।
ਹਾਂਜੀ, ਆ ਆ ਵੀ ਆ ਖੋਲਿਓ ਉਹਨਾਂ ਉਧਰ ਦੇ।
ਹਾਂ ਜੀ, ਹਾਂ ਸਰ ਜੀ।
ਇਹ ਇਹ ਮੈਂ ਤੁਹਾਨੂੰ ਦੱਸ ਦਿੰਦਾ, ਸੋਮਵਾਰ ਨੂੰ ਮੈਂ ਚੈੱਕ ਕਰੂੰ ਤੁਹਾਡੀ ਗੱਡੀ, ਤੁਹਾਡੇ ਉੱਧਰ ਆ ਕੇ ਚੈੱਕ ਕਰੂੰ।
ਹਾਂਜੀ, ਠੀਕ ਆ ਸਰ ਜੀ। ਠੀਕ ਆ ਸਰ ਜੀ।
ਆ ਹੁਣ ਦੱਸ ਕਿੰਨਾ ਟਾਈਮ ਲੱਗਿਆ ਤੈਨੂੰ ਜੇ ਤੇਰੀ ਇੱਕ ਉਹ ਹੁੰਦੀ?
ਇਹ ਸਰ ਜੀ, ਆਹ ਮੰਨ ਲਓ ਲੌਕ ਹੁੰਦਾ। ਆਹ ਜਾਮ ਹੋਇਆ ਪਿਆ, ਕਰਵਾ ਦਿਆਂ ਕੋਈ ਗੱਲ ਨਹੀਂ, ਕਰਵਾ ਦਿਆਂਗੇ।
ਨਹੀਂ, ਲੌਕ ਵੀਰ ਮੇਰਾ, ਲੌਕ ਹੁੰਦਾ ਮੈਂ ਤੇਰੇ ਨਾਲ ਸਹਿਮਤ ਹੈ। ਜੇ ਆਹ ਤੇਰੀ ਫੋਲਡ ਹੁੰਦੀ, ਤੈਨੂੰ ਇੱਕ ਮਿੰਟ ਨਹੀਂ ਸੀ ਲੱਗਣਾ।
ਨਹੀਂ ਸਰ ਜੀ, ਹਾਂ, ਫਿਰ ਹੋ ਜਾਂਦੀ ਇਹ ਤਾਂ ਗੱਲ ਹੈ ਵੀ, ਇਹਦਾ ਕਰਕੇ ਦਿੱਕਤ ਪੈਂਦੀ ਹੈ।
ਇਹਨੂੰ ਫੋਲਡ ਕਰਮੀ ਕਰੋ, ਠੀਕ ਹੈ ਨਾ?
ਠੀਕ ਹੈ ਜੀ। ਨਹੀਂ, ਜ਼ਰੂਰ ਸਰ ਜੀ, ਲਾਜ਼ਮੀ ਇਹ ਕਰ ਦਿਆਂਗੇ।
ਹਾਂ, ਇਹ ਕਿਉਂਕਿ ਫੋਲਡ ਨਹੀਂ ਹੁੰਦੀ, ਤੁਹਾਡੇ ਤੋਂ ਬਾਰੀ ਨਹੀਂ ਖੁੱਲਦੀ, ਬਾਰੀ ਐਮਰਜੈਂਸੀ ਨਹੀਂ ਖੁੱਲਦੀ, ਤਾਂ ਫਿਰ ਕਰੋਗੇ ਕੀ ਤੁਸੀਂ?
ਹਾਂ ਸਰ ਜੀ, ਇਹ ਹਾਂ, ਉਹਨਾਂ ਨਾਲ ਨਹੀਂ, ਇਹ ਕਰ ਦਿਆਂਗੇ ਜੀ ਲਾਜ਼ਮੀ, ਕੋਈ ਗੱਲ ਨਹੀਂ।
ਇਹਨਾਂ ਦਾ ਨੋਟ ਕਰੋ ਜੀ, ਪਿਛਲੀ ਐਮਰਜੈਂਸੀ ਡੋਰ ਨਹੀਂ ਖੁੱਲਦੀ।
ਕਿੰਨਾ ਨੰਬਰ ਗੱਡੀ ਤੁਹਾਡੀ?
ਅਹ ਮੈਂ ਚੁਰਾਨਵੇਂ, ਹਾਂ, ਚੁਰਾਨਵੇਂ।
ਚੁਰਾਨਵੇਂ ਪੱਚੀ। ਕੀ ਕੀ ਹੈ ਜੀ ਇਹਨਾਂ ਦਾ ਐਮਰਜੈਂਸੀ ਵਾਲਾ ਜੀ?
ਇੱਕ ਤਾਂ ਸੀਟ ਫੋਲਡ।
ਐਮਰਜੈਂਸੀ ਡੋਰ, ਪਿੱਛੇ ਕੈਮਰਾ,
ਹਾਂਜੀ।
ਠੀਕ ਹੈ ਜੀ।
ਪੱਖੇ,
ਕੈਮਰਾ।
ਹਾਂ
ਇੱਕ ਫਾਇਰ ਸਿਲੰਡਰ ਵੱਡਾ ਕਾਇਆ ਨਹੀਂ
ਹਾਂ, ਉਹ ਵੱਡਾ ਕਰ ਦਿਆਂਗੇ, ਕੋਈ ਗੱਲ ਨਹੀਂ। ਠੀਕ ਹੈ, ਧੰਨਵਾਦ।
ਮਾੜਾ ਸਟਾਰਟ ਹੀ ਕਰ ਲਓ, ਕਰੋ ਸਟਾਰਟ।
ਆ ਕਦੇ ਵਾਸਤੇ ਰੱਖੀ ਹੈ?
ਇਹ ਉੱਥੇ ਬਹਿੰਦੇ ਹੁੰਦੇ ਆ ਜੀ।
ਨਹੀਂ, ਇਹਨਾਂ ਨੂੰ ਪਿਛਲੇ ਪਾਸੇ ਕਿਸ ਪਾਸੇ ਰੱਖੋ, ਐ ਨਾ ਰੱਖੋ ਓਪਨ 'ਚ, ਕਿਉਂਕਿ ਬੱਚਿਆਂ ਦਾ ਉਹ ਹੈਗਾ।
ਠੀਕ ਹੈ ਜੀ, ਕੋਈ ਗੱਲ ਨਾ ਨਾ, ਕੋਈ ਨਹੀਂ।
ਫਸਟ ਏਡ ਕਿੱਟ ਹੈਗੀ ਹੈ ਸਾਰੀ ਕੋਈ?
ਹਾਂਜੀ, ਉਹ ਕੱਢ ਕੇ ਬਾਹਰ ਆਪ ਹੈ ਜੀ।
ਫਾਇਰ ਸਿਲੰਡਰ ਚੱਕਿਓ,
ਹਾਂਜੀ ਬਾਈ।
ਇਹਨੂੰ ਚੇਂਜ ਕਰੋ,
ਹਾਂਜੀ ਹਾਂਜੀ।
ਅੱਛਾ ਜੀ।
ਇਹਨੂੰ ਚੇਂਜ ਕਰ ਦਿਓ ਤਾਂ ਤੁਹਾਡਾ।
ਉਹ ਇਹ ਭਰਾ ਤਾਂ ਦਿੱਤਾ ਸੀਗਾ ਜੀ।
ਨਾ ਨਾ
ਅੱਛਾ ਜੀ।
ਓ ਟੀ ਪੀ ਆਇਆ ਕਿ
ਨਹੀਂ, ਆ ਰੱਖ ਲਓ ਕੋਲ।
ਅੱਛਾ ਜੀ।
ਨਹੀਂ? ਨਹੀਂ ਆਇਆ ਬਾਈ।
ਤੇ ਚਾਰ ਛੱਬੀ ਤੱਕ ਹੈਗਾ।
ਠੀਕ ਹੈ ਸਰ ਜੀ।
ਠੀਕ ਹੈ, ਕੋਈ ਗੱਲ ਨਹੀਂ, ਪਰ ਇਹਨੂੰ ਵੱਡਾ ਰੱਖੋ, ਪੰਜ ਤੋਂ ਛੇ ਕਿਲੋ ਵਾਲਾ।
ਹਾਂਜੀ, ਛੇ ਕਿਲੋ ਵਾਲਾ ਸਰ ਜੀ।
ਛੇ ਆਹ ਨਹੀਂ ਚੱਲੂਗਾ।
ਕੋਈ ਗੱਲ
ਠੀਕ ਹੈ ਸਰ, ਦਸ ਦਿਨ ਦਾ ਟਾਈਮ ਦਿਓ ਜੀ। ਜਿਹੜੀਆਂ ਵੀ ਤੁਹਾਡੀਆਂ ਖਾਮੀਆਂ ਨੇ, ਉਸ ਤੋਂ ਬਾਅਦ ਹੀ ਪਾਸ।
ਉਸ ਤੋਂ ਬਾਅਦ ਪਾਸਿੰਗ ਹੋਣੀ ਆ ਬੱਸਾਂ ਇਹ। ਆ ਜਾਓ, ਇੱਧਰ ਦੀ ਆਓ। ਇਹ ਕਿੱਧਰ ਗਿਆ ਡਰਾਈਵਰ ਸਾਹਿਬ?
ਆ ਜਾਓ, ਆ ਜਾਓ।
ਡਰਾਈਵਰ ਸਾਹਿਬ, ਇਹਨੂੰ ਐਮਰਜੈਂਸੀ ਡੋਰ ਖੋਲੋ।
ਹਾਂਜੀ ਸਰ। ਓਕੇ ਸਰ, ਖੋਲ ਦਾਂਗੇ।
ਐਮਰਜੈਂਸੀ ਡੋਰ ਤੇ ਆਹ ਜਿਹੜੀ ਤੁਹਾਡੀ ਸੀਟ ਹੈ ਇਹ ਇਹ ਫੋਲਡ, ਜਿਹੜੀ ਥੱਲੇ ਨੂੰ ਫੋਲਡ ਹੋ ਜੇ,
ਜੀ ਸਰ। ਓਕੇ ਜੀ।
ਢੋ ਫੋਲਡ ਹੋ ਜੇ,
ਜੀ ਜੀ। ਓਕੇ ਜੀ।
ਫੇਰ ਹੀ ਐਮਰਜੈਂਸੀ ਖੋਲੋਗੇ ਤੁਸੀਂ।
ਬਿਲਕੁਲ ਸਰ, ਕਰਵਾ ਦਾਂਗੇ
ਇਹ ਤੁਸੀਂ ਦੇਖ ਲਓ ਵੀ ਫੇਰ ਪਾਸ ਹੋਊ।
ਜੀ।
ਪਹਿਲਾਂ ਰੋਜ਼ਮੈਰੀ ਨਾਲ ਚੱਲਦੇ ਸੀ।
ਨਹੀਂ ਸਰ, ਇਹ ਸੰਗਰੂਰ ਤੋਂ ਗੱਡੀ ਲੈ ਕੇ ਆਏ ਸੀ ਸਰ ਪਿਛਲੇ ਸਾਲ।
ਆ ਰੋਜ਼ਮੈਰੀ ਪਬਲਿਕ ਸਕੂਲ ਨਾਮ ਲਿਖਿਆ ਪਿਆ।
ਜੀ ਸਰ।
ਆ ਵੀ ਹੈ ਜੀ।
ਆ ਵੀ ਇਹੀ ਹੈਗੀ।
ਆ ਵੀ ਆ ਆ ਸਕੂਲ ਬੱਸ ਜਿਹੜਾ ਹੈਗਾ, ਸਕੂਲ ਰਹਿ ਗਿਆ ਆ, ਇਹਨੂੰ ਵੱਡਾ ਕਰਵਾ ਲਿਆ ਇੱਕ ਫੁੱਟ ਪਈ।
ਹਾਂ ਜੀ, ਬੋਲੋ।
ਆ ਜਾ ਵੀਰ, ਡਰਾਈਵਰ ਕਿਹੜਾ ਹੈਗਾ ਇਹਦਾ? ਹਾਂ,
ਮਾਰ ਕੇ ਪਾਸ ਹੋ ਜਾਏ।
ਨਹੀਂ, ਹਲੇ ਪਾਸ ਕਰਨੀ ਨਹੀਂ, ਸਾਰੀਆਂ ਕਰਕੇ ਦੇਣਗੇ ਆਪਾਂ, ਫਿਰ ਪਾਸ ਹੋਣਗੀਆਂ ਇਹ। ਹਲੇ ਤਾਂ ਇਹਨਾਂ ਨੂੰ ਇੱਕ ਵਾਰੀ ਉਹ ਕਰ ਰਹੇ ਆ। ਆਏ ਆ ਨਾ ਆਪਣੇ ਕੋਲੇ। ਆ ਆ ਕਾਹਦੇ ਵਾਸਤੇ ਉਹ ਕੀਤਾ ਵੀਰੇ ਤੁਸੀਂ?
ਆਪਣੇ ਨਹੀਂ, ਇਹਦੇ ਤੇ ਸੀਟ ਲਵਾਉਣਾ ਫਤਿਹ ਦੇ ਜਿਹਦੇ ਸੀਟ ਨੀਵੀਂ ਹੈ ਜੀ।
ਹੂੰ।
ਉਹ ਇੱਕ ਅੱਧਾ ਬੱਚਾ ਬਹਿ ਜਾਂਦਾ।
ਨਾ ਨਾ, ਇਹ ਤੇ ਬੱਚਾ ਨਾ ਬਿਠਾਓ, ਇਹ ਨਹੀਂ। ਜਾਂ ਤਾਂ ਜੇ ਤੁਸੀਂ, ਮੈਂ ਤੁਹਾਨੂੰ ਦੱਸ ਦੇਣਾ, ਤੁਸੀਂ ਚੌਂਕੜੀ ਮਾਰ ਕੇ ਬੱਚੇ ਬਿਠਾਉਣੇ ਹੋ।
ਹਾਂਜੀ। ਨਹੀਂ ਜੀ, ਬੱਚੇ ਕੰਮ।
ਇਹ ਤੇ ਇਹ ਤੇ ਬੱਚੇ ਨਹੀਂ ਬਿਠਾਉਣੇ ਵੀਰ। ਮੈਂ ਇਹਨੂੰ ਸਾਰੇ ਨੂੰ ਪੱਟ ਦਿਓ, ਜਾਂ ਤੁਸੀਂ ਇਹ ਰੱਖੋ ਵੀ ਤੁਹਾਡੇ ਵਾਸਤੇ ਗੱਦਾ ਲੱਗਿਆ ਹੋਇਆ, ਤਾਂ ਇਹਨੂੰ ਇੱਥੋਂ ਬੰਦ ਕਰੋ ਐਂਗਲ ਲਾ ਕੇ।
ਹਾਂਜੀ। ਬੰਦ ਕਰ ਦਾਂਗੇ।
ਹਾਂ, ਬੰਦ ਕਰੋ, ਬੱਚਾ ਨਹੀਂ ਕੋਈ ਮੂਹਰੇ ਬੈਠੂਗਾ।
ਨਹੀਂ, ਓਕੇ ਜੀ।
ਠੀਕ ਹੈ।
ਠੀਕ ਹੈ, ਜੇ ਬੱਚੇ ਵਾਸਤੇ ਐਸ ਲੋਡ ਸੀਟ ਲਵਾਉਣੀ ਹੈ, ਲਵਾ ਲਓ, ਪਰ ਫਿਰ ਆ ਆ ਨਹੀਂ ਤੁਹਾਡਾ ਲੱਗਣਾ।
ਠੀਕ। ਹਾਂਜੀ। ਨਹੀਂ, ਹੀਟਰ ਲਵਾ ਦਿੰਦੇ ਹਾਂ।
ਹਾਂ, ਆਹ ਪਟਾਓ ਸਾਰਾ ਕੁਝ।
ਇਹ ਪਟਾ ਦੇਂਗੇ।
ਹਾਂ,
ਹਾਂ, ਮੈਂ ਨਾ ਹੁਣ ਤਾਂ ਬਿਜ਼ੀ ਹਾਂ ਜੀ, ਠਹਿਰ ਕੇ ਮੈਂ ਗੱਲ
ਫਾਇਰ ਸਿਲੰਡਰ ਵੱਡਾ ਤੇ ਸਵੀਟ ਕਾਰਨਰ ਲੱਗਿਆ।
ਹੈ ਜੀ। ਹਾਂਜੀ ਹਾਂਜੀ।
ਕੈਮਰਾ ਇੱਕ ਹੈ, ਕੈਮਰਾ ਦੂਜਾ ਵੀ ਲਵਾਓ।
ਮਗਰ ਜੀ ਉਹ ਲਵਾ ਦੇਂਗੇ।
ਹਾਂਜੀ, ਪੱਖੇ ਹੋਰ ਲਵਾਓ।
ਪੱਖਾ ਲਵਾ ਦੇਂਗੇ ਹੋਰ। ਨਹੀਂ, ਉਹ ਸਹੀ ਹੈ ਜੀ।
ਪਤਾ ਹੋਣਾ ਚਾਹੀਦਾ ਵੀ ਐਮਰਜੈਂਸੀ ਅਸੀਂ ਕਿੱਥੋਂ ਖੋਲ੍ਹਣੀ ਹੈ। ਰੱਬ ਨਾ ਕਰੇ ਲੋੜ ਪੈਗੀ ਤੇ ਹੈ ਤੁਹਾਡੇ ਕੋਲ ਕੋਈ?
ਹਾਂ, ਲੋੜ ਪੈ ਗਈ। ਨਹੀਂ, ਉਹ ਤਾਂ ਠੀਕ ਹੈ ਜੀ।
ਕਰਦਾ। ਵੀ ਨਾ ਜਵਾਕ ਖਿੱਚ ਸਕਦਾ ਪੱਤੀ ਦੀ ਹੈ।
ਇਹਨਾਂ ਨੂੰ ਪੱਤੀ ਨੂੰ ਸਹੀ ਕਰਕੇ ਕਸਾਓ ਜੀ, ਇਹਨਾਂ ਨੂੰ ਉਹ ਕਰਕੇ, ਇਹਨੂੰ ਉਹ ਕਰਕੇ ਨਾ।
ਇਹ ਤਾਂ ਨੀਵੇਂ ਹੋ ਬੜੀ ਸਹੀ ਕਰਾ ਦੇਂਗੇ।
ਨਹੀਂ ਆ ਨਟ ਨਟ ਕਸਵਾਓ ਇਹਨਾਂ ਨੂੰ, ਇਹ ਤੁਹਾਡੀਆਂ ਪਾਸਿੰਗ ਹੀ ਫੇਰ ਹੋਣੀਆਂ।
ਇਸ ਵਾਰ।
ਬੱਚੇ ਜਵਾਕ ਬੰਦੇ ਹੱਥ ਪਾ ਕੇ ਖਿੱਚ ਸਕਦਾ ਥੱਲੇ ਨੂੰ।
ਹਾਂ,
ਹਾਂ
ਫਿਰ ਪੱਤੀ ਜਮਾਂ ਹੀ ਨੋਰਮਲ।
ਇਹ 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 ਤੁਹਾਡੀਆਂ ਪਾਸ ਫੇਰ ਹੋਣੀਆਂ ਵੀਰ।
ਹਾਂ, ਉਹ ਕਰਵਾ ਦੇਂਗੇ ਜੀ ਹੁਣ ਕਰਦੇ।
ਹਾਂ, ਇਹ ਜਾਣੀ ਕਿ ਸੋਮਵਾਰ ਨੂੰ ਅਸੀਂ ਦੁਬਾਰਾ ਤੋਂ ਚੈੱਕ ਕਰਾਂਗੇ।
ਨਹੀਂ, ਕੋਈ ਗੱਲ ਨਹੀਂ, ਕਰ ਦੇ।
ਹਾਂਜੀ, ਇੱਥੇ ਇੱਕ ਆ ਜਾਓ, ਆਹ ਦੋ ਹੀ ਲੱਗੀਆਂ, ਇੱਕ ਹੋਰ ਲਵਾਓ, ਤੀਜੀ ਇੱਕ ਹੋਰ ਲਵਾਓ ਇਹਦੇ ਬਰਾਬਰ,
ਚਾਹੇ ਪੱਤੀ
ਲਵਾ ਦੇਂਗੇ।
ਤਿੰਨ ਹੁੰਦੀਆਂ ਇਹ।
ਹਾਂ ਜੀ।
ਠੀਕ ਹੈ, ਬੱਚਾ ਇਹਦੇ ਵਿੱਚੋਂ ਦੀ ਇਹਨੂੰ ਸ਼ੀਸ਼ੇ ਨੂੰ ਪਾਸੇ ਕਰਕੇ ਆ ਜਾ ਸਕਦਾ ਹੈਗਾ। ਸ਼ਰਾਰਤ ਕਰਨ ਲੱਗੇ ਬੱਚੇ, ਜਦੋਂ ਇਹਦੇ ਬਰਾਬਰ ਲੱਗੀ ਉਹ ਬੱਚੇ ਵਿੱਚੋਂ ਦੀ ਨਹੀਂ ਨਿਕਲੂਗਾ।
ਨਹੀਂ, ਇਹ ਲਵਾ ਦੇਂਗੇ। ਬਸ ਠੀਕ ਹੈ ਜੀ। ਨਹੀਂ ਲਵਾ ਪਿੱਛੇ ਕੋਈ ਸਾਈਡ ਹੈ ਵੱਡਾ।
ਹਾਂ ਹਾਂ ਅਨ ਐਮਰਜੈਂਸੀ ਖੁੱਲਦੀ ਕਰੋ ਇਹਨੂੰ, ਜਿਵੇਂ ਮਰਜ਼ੀ ਕਰੋ।
ਨਹੀਂ, ਕਰ ਦੇਂਗੇ ਜੀ।
ਸੀਟ ਤੁਹਾਡੀ ਫੋਲਡ ਹੋਵੇ, ਮੈਂ ਸੋਮਵਾਰ ਨੂੰ ਚੈੱਕ ਕਰਕੇ ਤੁਹਾਡਾ ਫੇਰ ਹੀ ਐਗਰੀਮੈਂਟ ਪਾਸ ਹੋਊਗਾ।
ਨਹੀਂ, ਕਰਵਾ ਦੂੰ ਜੀ, ਕਰਵਾ ਦੂੰ। ਮੈਂ ਬਾਰਾਂ ਬਾਰਾਂ ਐਤਵਾਰ ਨੂੰ ਕਰਵਾ ਦੂੰ।
ਠੀਕ ਹੈ ਨਾ? ਹਾਂ, ਹੋਰ ਕਿਹੜੀ ਰਹਿ ਗਈ ਵੀਰ ਜੀ?
ਤੇਰੇ ਤਾਂ ਮਾਡਲ ਹੈ ਜੀ।
ਅੱਛਾ ਜੀ, ਇਹਦੀ ਐਮਰਜੈਂਸੀ ਨਿਕਲੂਗੀ ਤੁਹਾਡੀ ਨੌ ਮਾਡਲ
ਨੌ ਅੱਠ ਲੱਗ
ਆ। ਚੱਕੀਗਾ ਇੱਥੋਂ ਯਾਰ ਫਰਸ਼, ਇੱਕ ਮਿੰਟ।
ਚੱਕ ਦਾ ਜੀ ਬਸ ਨਹੀਂ ਹੋਣਾ।
ਬਾ ਬਾ ਬਸ ਵਾਧੂ, ਮੈਨੂੰ ਇੱਥੇ ਲੋੜ ਸੀਗਾ ਪੈਰ ਨੂੰ। ਐਮਰਜੈਂਸੀ ਡੋਰ ਤੇਰੇ ਕੋਲ ਵੀ ਹੈ ਨਹੀਂ ਹਨਾ?
ਆਹੀ ਹੈ ਜੀ।
ਐ ਨਹੀਂ ਨਾ,
ਮੈਂ ਪਹਿਲਾਂ ਤਾਂ ਹੈ ਨਹੀਂ ਸੀ।
ਪਰ ਹੁਣ ਸਾਨੂੰ ਚਾਹੀਦੀ ਹੈ। ਪਹਿਲਾਂ ਤਾਂ ਆਪਾਂ ਵੀ ਸਕੂਲ ਤੁਰ ਕੇ ਜਾਂਦੇ ਸੀ ਪੁੱਤ, ਹੁਣ ਆਪਾਂ ਵੀ ਸਾਰੇ ਉੱਥੇ ਜਾਂਦੇ ਹੈਗੇ, ਬੱਚੇ ਜਾਂਦੇ ਆ ਨਾ ਵੈਨਾਂ ਤੇ।
ਹਾਂਜੀ ਹਾਂਜੀ।
ਹਾਂ, ਕੈਮਰਾ ਇੱਥੇ ਵੀ ਲਵਾਓ,
ਠੀਕ
ਇਹਨੂੰ ਐਮਰਜੈਂਸੀ ਡੋਰ ਵਰਤੋ। ਆਹ ਸੀਟ ਤੁਹਾਡੀ ਫੋਲਡ ਹੋਵੇ,
ਠੀਕ। ਕਾਫੀ ਤਕਲੀਫ ਉੱਤੇ ਦਾ ਚੱਲਦਾ ਜੀ।
ਪੱਖਾ ਕੋਈ ਨਹੀਂ। ਨਹੀਂ, ਇਹ ਨਹੀਂ ਹੋਣੀ, ਦੇ ਨਹੀਂ ਦਿੰਦੇ ਹਵਾ। ਉਹ ਤਾਂ ਤੇਰੇ ਤੇ ਆ ਗਿਆ, ਇੱਕ ਪੱਖੇ ਨਾਲ ਕਿੱਥੋਂ?
ਨਹੀਂ, ਆਹ ਇੱਧਰ ਨੂੰ ਚੱਲਦਾ ਸੀਗਾ ਜੀ, ਇਹਨੂੰ ਸੈੱਟ ਕਰਾਉਣ ਵਾਲਾ ਸੀ, ਇੱਧਰ ਨੂੰ
ਹਾਂ, ਨਹੀਂ ਨਹੀਂ, ਇੱਕ ਇੱਕ ਪੱਖੇ ਨਾਲ ਥੋੜੀ ਚੱਲੂਗਾ, ਇੰਨੇ ਬੱਚੇ ਆ। ਤੇਰਾ ਫਾਇਰ ਸਿਲੰਡਰ ਉਹ ਨਹੀਂ ਨਾ, ਪੰਜ ਘੱਟੋ ਘੱਟ ਪੰਜ ਤੋਂ ਛੇ ਕਿਲੋ ਵਾਲਾ ਰੱਖੋ ਜੀ,
ਠੀਕ ਠੀਕ।
ਉਹ ਨਹੀਂ ਵਰਤੋਂ ਚ ਆਉਂਦਾ।
ਇਹਨਾਂ ਦੇ ਵਿੱਚ ਜੀ camera,
ਠੀਕ ਹੈ।
fire cylinder, first aid kit ਚੱਕਿਓ।
ਹੈਗੀ।
ਕਦੋਂ ਦੀ ਭਰਾਈ ਹੋਈ ਹੈ?
ਨਵੀਂ ਲਈ।
ਨਵੀਂ ਲਈ ਹੈ?
ਖੋਲ ਕੇ ਚੁੱਕੀ ਹੈ।
ਨਹੀਂ, ਇਹ ਤਾਂ ਕੋਈ ਨਹੀਂ ਹੈਗੀਆਂ ਡੇਟਾਂ ਇਹਨਾਂ ਦੀਆਂ ਤਾਂ ਤੁਹਾਡੀਆਂ ਪਈਆਂ ਭਾਈ ਤੱਕ ਕੋਈ ਨਹੀਂ। ਪਰ ਇਹਨੂੰ ਨਾ ਤੁਸੀਂ ਐਂ ਕਰੋ, ਛੇ ਮਹੀਨਿਆਂ ਬਾਅਦ ਬਦਲਦੇ ਰਿਹਾ ਕਰੋ।
ਠੀਕ।
ਇਹ ਨਹੀਂ ਵੀ ਤੁਸੀਂ ਇੱਕ ਵਾਰੀ ਰੱਖ ਲਈ, ਡੇਢ ਸਾਲ ਦਾ ਹੀ ਪਈ ਹੈ ਨਾ।
ਸਕੂਲ ਵਾਲੇ ਆਪ ਹੀ
ਇਹ ਸਕੂਲ ਵਾਲਿਆਂ ਨੇ ਕਹਿ ਦੋ ਛੇ ਮਹੀਨਿਆਂ ਬਾਅਦ ਬਦਲਦੇ ਰਹਿਣ। ਇਹਨਾਂ ਦੇ ਪੱਖੇ ਕਰਾ ਲਓ ਵੀਰੇ।
ਠੀਕ ਹੈ ਜੀ।
ਠੀਕ ਹੈ, ਕੈਮਰਾ ਪਿੱਛੇ ਲਵਾ ਲਓ।
ਇੱਕ ਇਹ ਵੀ ਪਿੱਛੇ ਕਰ ਦਈਏ।
ਇਹ ਤਾਂ ਤੂੰ ਬਾਹਰਲੇ ਪਾਸੇ ਰੱਖਿਆ ਹੋਣਾ, ਬਾਹਰਲੇ ਪਾਸੇ ਆ ਨਾ।
ਹਾਂਜੀ ਹਾਂਜੀ।
ਉਹ ਛੋਟਾ ਲਵਾ ਲਾ ਬਾਹਰਲੇ ਪਾਸੇ ਰਿਕਾਰਡਿੰਗ ਵਾਸਤੇ।
ਹਾਂਜੀ ਹਾਂਜੀ।
ਇਹਨੂੰ ਪਿੱਛੇ ਕਰਾ ਲਾ।
ਠੀਕ ਹੈ।
ਹੋਰ ਦੱਸ। ਪੱਖੇ ਤੇ ਐਮਰਜੈਂਸੀ ਡੋਰ।
ਠੀਕ ਹੈ।
ਐਮਰਜੈਂਸੀ ਡੋਰ ਸਾਰਿਆਂ ਦਾ ਮਾੜਾ ਹਾਲ ਹੈ ਜੀ।
ਨੰਬਰ ਵੀ ਨਹੀਂ, ਨੰਬਰ ਵੀ ਲਿਖਾਉਣੇ।
ਆਹ ਸਾਰੇ ਇਹਦੇ ਵਿੱਚ ਉਹ ਵੀ ਲਿਖਾਓ। ਨਹੀਂ ਨਹੀਂ ਨਹੀਂ, ਪੁਲਿਸ ਦਾ, ਫਾਇਰ ਦਾ, ਉਹ ਸਾਰਾ ਜਿਹੜੇ ਹੈਗੇ ਨੰਬਰ ਉਹ ਸਾਰੇ ਲਿਖਾ ਲਓ।
ਹਾਂਜੀ ਹਾਂਜੀ ਠੀਕ।
ਆ ਇਹਨੂੰ ਐਮਰਜੈਂਸੀ ਡੋਰ ਖੋਲੋ।
ਠੀਕ।
ਕਦੋਂ ਚੈੱਕ ਕਰਾਉਂਗੇ?
ਇਸੇ ਤੇ ਬਣ ਜੂਗੀ।
ਆ ਇਹ ਤਾਂ ਤੁਸੀਂ ਤਾਂ ਮ- ਮਿਸਤਰੀ ਨੂੰ ਦਿਖਾਓਗੇ, ਆਪੇ ਬਣਾ ਲੂ। ਇਹ ਦੱਸੋ ਜੀ, ਤੁਸੀਂ ਕਦੋਂ ਦਿਖਾਓਗੇ ਸਾਨੂੰ, ਚੈੱਕ ਕਰਾਓਗੇ? ਅੱਜ ਕੀ ਵਾਰ ਹੈ? ਵੀਰਵਾਰ। ਹਾਲੇ ਵੀਰਵਾਰ ਚੈੱਕ ਕਰਾਂਗੇ ਅਸੀਂ। ਕਿਉਂ ਵਿੱਚੋਂ ਵਿਚਾਲੇ ਐਤਵਾਰ ਆ ਗਿਆ, ਸ਼ਨੀਚਰ ਐਤਵਾਰ ਦੀ ਛੁੱਟੀ ਹੋਈ ਹੈ।
ਪੰਦਰਾਂ ਦਿਨ ਹੋ ਗਏ, ਵੀਹ ਤਰੀਕ ਤੱਕ ਕਰ ਦੂੰਗਾ।
ਬਸ ਫਿਰ ਜੇ ਤੋਂ ਪਾਸ ਹੋ ਗਈ, ਅਗਲੇ ਮਹੀਨੇ ਵਿੱਚ ਉੱਥੇ ਇਹਨਾਂ ਦੇ ਪੈਸੇ ਕਲੇਮ ਕਰਨਾ ਤੁਹਾਡਾ ਹੀ ਹੈ। ਜਿੰਨੀ ਛੇਤੀ ਕਰੋਗੇ ਤੁਹਾਡਾ ਫਾਇਦਾ, ਜਿੰਨਾ ਤੁਸੀਂ ਕਰੋਗੇ ਤੁਹਾਡਾ।
ਇਹਨੇ ਤਾਂ ਪਾਸ ਨਹੀਂ
ਠੀਕ।
ਠੀਕ ਹੈ ਨਾ?
ਪਾਸ ਹੋਊਗੀ ਫੇਰ ਹੀ ਚੱਲੂਗੀ ਨਾ।
ਇਹਦਾ
ਬਿੱਲ ਤਾਂ ਫੇਰ ਹੀ ਪਾਸ ਹੁੰਦਾ।
ਹਾਂਜੀ ਹਾਂਜੀ।
ਤੁਹਾਡਾ ਹੀ ਫਿਰ ਜਿੰਨੀ ਜਲਦੀ
ਠੀਕ ਹੈ।
ਉਹ ਤਾਂ
ਪਾਸ ਹੋਊਗੀ।
ਹਾਂਜੀ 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 ਸਾਨੂੰ ਲਓ ਸਾਨੂੰ।
ਤੁਹਾਨੂੰ ਲਾਸ ਤੁਹਾਨੂੰ ਹੈ। ਠੀਕ ਹੈ ਨਾ? ਤਾਂ ਸਾਨੂੰ ਲਾਸ ਹੈ, ਨਾ ਉਹਨਾਂ ਨੂੰ ਬਾਈ ਜੀ ਨੂੰ ਲਾਸ ਹੈਗਾ।
ਲਾਸਟ ਆਪਣਾ ਪੰਦਰਾਂ ਦਿਨ, ਪੰਦਰਾਂ ਦਿਨ ਬਾਅਦ, ਦਸ ਦਿਨ।
ਹੈਂ? ਨਹੀਂ, ਮੈਂ ਤਾਂ ਤੈਨੂੰ ਅਗਲੇ ਵੀਰਵਾਰ ਤੱਕ ਕਹਿਤਾ, ਇੱਕ ਹਫ਼ਤਾ ਹੋ ਗਿਆ।
ਠੀਕ ਹੈ ਜੀ।
ਠੀਕ ਹੈ ਨਾ?
ਠੀਕ।
ਉਹਦਾ ਤੂੰ ਮਿਸਤਰੀ ਨਾਲ ਗੱਲ ਕਰ ਲਾ, ਜਦੋਂ ਮਰਜ਼ੀ ਲਾ ਦੇ, ਕਰ ਦੂਗਾ ਦੋ ਘੰਟਿਆਂ ਚ ਤਾਂ।
ਹਾਂਜੀ। ਠੀਕ।
ਸੀਟ ਫੋਲਡ ਆ, ਐਮਰਜੈਂਸੀ ਡੋਰ ਖੁੱਲਦੀ।
ਠੀਕ।
ਠੀਕ ਹੈ ਨਾ?
ਨਾਲੇ ਸਕੂਲ ਤੋਂ ਬਾਅਦ ਕਰਾ ਲਓ ਜਦੋਂ ਮਰਜ਼ੀ।
ਜਦੋਂ ਮਰਜ਼ੀ ਕਰਾ ਲਓ।
ਓਕੇ ਜੀ।
ਬਾਕੀ ਪਾਸਿੰਗ ਉਦੋਂ ਹੀ ਹੋਣੀ ਹੈ ਜਦੋਂ ਤੁਹਾਡੀ ਕੰਪਲੀਟ ਤੁਸੀਂ ਦਿਖਾਤੀਆਂ।
ਹਾਂਜੀ।
ਠੀਕ ਹੈ ਨਾ?
ਠੀਕ ਹੈ ਵੀਰ ਜੀ।
ਹਾਂਜੀ, ਬਸ ਫਿਰ ਉਸ ਹਿਸਾਬ ਨਾਲ।
ਠੀਕ ਹੈ।
ਅ, ਮੇਰਾ ਨਾਮ sub inspector Amrik Singh, incharge traffic Bathinda. ਅ, ਪੰਜਾਬ ਸਰਕਾਰ ਵੱਲੋਂ ਇੱਕ ਸੇਫ ਸਕੂਲ ਪਾਲਿਸੀ ਦੇ ਤਹਿਤ ਸਕੂਲ, ਜਿੰਨੇ ਵੀ ਸਰਕਾਰੀ ਸਕੂਲ ਆ, ਉਹਨਾਂ 'ਚ ਬੱਸਾਂ ਲਗਾਈਆਂ ਗਈਆਂ, ਜਿਨ੍ਹਾਂ ਦੀ ਇੱਕ ਕਮੇਟੀ ਬਣੀ ਹੋਈ ਹੈਗੀ, ਜਿਹਦੇ ਵਿੱਚ ਟ੍ਰੈਫਿਕ ਦੇ ਵੀ ਅ, ਕ- ਜਿਹੜਾ ਵੀ ਇੰਚਾਰਜ ਆ, ਉਹ ਮੈਂਬਰ ਹੋਊਗਾ। ਉਹਦੇ ਸੰਬੰਧੀ ਅੱਜ ਅਸੀਂ ਕਨਈਆ ਨਗਰ ਸਕੂਲ ਦੇ ਵਿੱਚੋਂ ਬੱਸਾਂ ਚੈੱਕ ਕਰਨ ਆਏ ਹਾਂ, ਜਿਨ੍ਹਾਂ 'ਚ ਕੁਝ ਕਮੀਆਂ ਪਾਈਆਂ ਗਈਆਂ। ਉਹਨਾਂ ਨੂੰ ਦੱਸਿਆ ਗਿਆ ਵੀ ਇਹ ਕਮੀਆਂ ਆਪਦੀਆਂ ਦੂਰ ਕਰੋ, ਫਿਰ ਇਹ ਪਾਸ ਹੋਣਗੀਆਂ।
ਕਿੰਨੀਆਂ ਕੁ ਬੱਸਾਂ ਜੀ ਇੱਥੇ?
ਇਹ ਕਰੀਬ ਸੱਤ ਬੱਸਾਂ ਸੀਗੀਆਂ। ਇਹਨਾਂ ਦੀਆਂ ਜਿਹੜੀਆਂ ਕਮੀਆਂ, ਜਿਵੇਂ ਕੈਮਰੇ ਹੈ ਨਹੀਂ, ਸੀਟਾਂ ਦੇ ਕੁਛ ਟੁੱਟੇ ਹੋਏ, ਐਮਰਜੈਂਸੀ ਡੋਰ ਹੈ ਨਹੀਂ ਜਾਂ ਕਲਰ ਦਾ ਹੈ ਨਹੀਂ, ਉਹ ਸਾਰਾ ਇਹਨਾਂ ਨੂੰ ਹਦਾਇਤਾਂ ਕਰਤੀਆਂ ਡਰਾਈਵਰਾਂ ਨੂੰ, ਮਾਲਕਾਂ ਨੂੰ ਵੀ। ਉਹ ਜਦੋਂ ਪਾਸ ਕਰਾ ਲੈਣਗੇ ਅ, ਕਰਾ ਲੈਣਗੇ ਇਹਨਾਂ ਦਾ ਕੰਮ, ਫਿਰ ਇਹ ਪਾਸਿੰਗ ਕਰਾ ਕੇ ਸਕੂਲਾਂ ਦੇ ਨਾਲ ਅਟੈਚ ਕੀਤੀਆਂ ਜਾਣਗੀਆਂ ਬੱਚਿਆਂ ਵਾਸਤੇ।
ਇਹ ਇੱਕੋ ਸਕੂਲ ਦੀ ਬੱਸਾਂ ਜਾਂ ਅਲੱਗ-ਅਲੱਗ?
ਜਿਹੜੀ ਐਮਰਜੈਂਸੀ ਵਿੰਡੋ ਹੈਗੀ, ਉਹ ਕਿਸੇ ਦੇ ਵੀ ਨਹੀਂ ਪਾਈ ਗਈ।
ਹਾਂਜੀ, ਉਹ ਸਾਰਿਆਂ ਨੂੰ ਹਦਾਇਤ ਕਰਤੀ ਵੀ ਸਾਰੇ ਆਪਦੀ ਐਮਰਜੈਂਸੀ ਵਿੰਡੋ ਲਵਾਓ, ਉਹ ਸਾਨੂੰ ਚੈੱਕ ਕਰਾਓ। ਜਿੰਨਾ ਚਿਰ ਉਹ ਚੈੱਕ ਨਹੀਂ ਹੁੰਦੀਆਂ, ਓਨਾ ਚਿਰ ਇਹਨੇ ਕੋਈ ਪਾਸਿੰਗ ਨਹੀਂ ਹੋਊਗੀ, ਕਿਸੇ ਵੀ ਸਕੂਲ ਨਾਲ ਨਹੀਂ ਚੱਲੂਗੀ ਕੋਈ ਵੀ ਬੱਸ।
ਇਹ ਇੱਕ ਸਕੂਲ
ਤੁਹਾਡੇ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ ਕਿ ਜਿਵੇਂ ਹੁਣ ਜਿਹੜੇ ਚੱਲਦੀਆਂ ਜੀ, ਵੀ ਜਿਵੇਂ ਐਮਰਜੈਂਸੀ ਹੈਗੀਆਂ ਵਿੰਡੋ ਪਰ ਖੁੱਲ੍ਹਦੀਆਂ ਵੀ ਨਹੀਂ?
ਆਹ ਦੇਖੋ, ਸਾਡੇ ਵੱਲੋਂ ਵੀ ਚੈੱਕ ਕੀਤੀ ਜਾਂਦੀ ਹੈ, ਟ੍ਰੈਫਿਕ ਪੁਲਿਸ ਵੱਲੋਂ ਵੀ ਜਿੱਥੇ ਚੈੱਕ ਕੀਤੀ ਹੈ, ਉੱਥੇ ਵੀ ਉਹਨਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਸਪੈਸ਼ਲੀ, ਉਹਨਾਂ ਦੇ ਚਲਾਨ ਵੀ ਕੱਟੇ ਜਾਂਦੇ ਆ ਇਸ ਸੰਬੰਧੀ।
ਇਹਨਾਂ ਦਾ ਕੋਈ ਮਾਡਲ ਨਹੀਂ ਹੁੰਦਾ ਵੀ ਜਿਵੇਂ ਇੰਨੇ ਕੁ ਮਾਡਲ ਬਾਅਦ ਵੀ ਇਹ ਨਹੀਂ ਚੱਲੇਗੀ ਸਕੂਲ?
ਨਹੀਂ, ਦੇਖੋ, ਉਹਦੇ 'ਚ ਆਰਟੀਓ ਸਾਹਿਬ ਵੱਲੋਂ ਪਾਸਿੰਗ ਹੋ ਜਾਂਦੀ ਹੈ ਇੱਕ ਸਾਲ ਦੀ। ਜੇਕਰ ਉਹ ਪਾਸ ਕਰਾਉਂਦੇ ਹੈਗੇ ਤਾਂ ਉਹ ਚੱਲੂਗੀ, ਜੇਕਰ ਆਰਟੀਓ ਸਾਹਿਬ ਹੀ ਨਹੀਂ ਪਾਸਿੰਗ ਕਰਦੇ, ਫਿਰ ਉਹ ਚੱਲੂਗੀ ਨਹੀਂ।
ਇਹ
ਇੱਕ ਵਿੱਚ ਬ- ਬੱਸ ਦੇਖੀ ਗਈ ਹੈਗੀ ਜੀ, ਰੰਗ ਜ਼ਰੂਰ ਹੋਈ ਹੈ ਪਰ ਵਿੱਚੋਂ ਗਲੀ ਵੀ ਪਈ ਹੈਗੀ ਸਾਈਡ।
ਦੇਖੋ, ਉਹਨਾਂ ਨੂੰ ਆਪਾਂ ਜਵਾਬ ਦਿੱਤਾ ਜੀ ਵੀ ਤੁਹਾਡੀ ਇਹ ਪਾਸਿੰਗ ਨਹੀਂ ਹੋਊਗੀ। ਬਿਲਕੁਲ ਜਵਾਬ ਦਿੱਤਾ ਵੀ ਜਿਹੜੀ ਪਾਸ ਨਹੀਂ ਹੋਊਗੀ, ਜੇ ਤੁਹਾਨੂੰ ਆਰਟੀਓ ਸਾਹਿਬ ਜਾਂ ਅ, ਹੋਰ ਅਥਾਰਟੀ ਕੋਈ ਕਰਦੀ ਹੈ, ਚਲਾਉਂਦੀ ਹੈ ਤਾਂ ਚਲਾ ਲੇ, ਸਾਨੂੰ ਕੋਈ ਪ੍ਰੋਬਲਮ ਨਹੀਂ।
ਇੱਕ ਸਕੂਲ ਦੀ ਬੱਸਾਂ ਜਾਂ ਅਲੱਗ-ਅਲੱਗ?
ਨਹੀਂ, ਇਹ ਵੱਖੋ ਵੱਖਰੇ ਸਕੂਲਾਂ ਦੀਆਂ ਹੈਗੀਆਂ, ਜਿਵੇਂ ਰਾਮਪੁਰੇ ਦੀ ਹੈ, ਮਹਾਰਾਜ ਦੀ ਹੈ ਤੇ ਅ, ਰਾਮਨਗਰ ਦੀ।
ਠੀਕ।
ਕੀ ਦੇਖਦੇ ਹੋ ਇਸ ਬਾਰੇ?
ਹਾਂਜੀ, ਮੇਰਾ ਨਾਮ ਮਮਤਾ ਖੁਰਾਨਾ ਹੈ, ਮੈਂ ਡੀਓ ਸੈਕੰਡਰੀ ਬਠਿੰਡਾ।
ਅੱਜ ਬੱਸਾਂ ਦੀ ਚੈਕਿੰਗ ਹੋ ਰਹੀ ਸੀਗੀ ਤੁਹਾਡੇ ਵੱਲੋਂ, ਤੇ ਕਿਸ ਤਰ੍ਹਾਂ ਕੀ?
ਹਾਂਜੀ। ਇਹਦੇ ਸਾਨੂੰ ਜੋ ਨੋਰਮਸ ਉੱਪਰੋਂ ਆਉਂਦੇ ਆ, ਅਸੀਂ ਉਹਨਾਂ ਨੂੰ ਚੈੱਕ ਕਰਨ ਉਪਰੰਤ ਹੀ ਇਹਨਾਂ ਨੂੰ ਲਾਗੂ ਕਰਾਂਗੇ। ਉਹਦੇ ਲਈ ਕਮੇਟੀ ਬਣਾਈ ਹੈ, ਕਮੇਟੀ ਸਾਰਾ ਚੈਕਿੰਗ ਕਰੇਗੀ।
ਕਿੰਨੀਆਂ ਬੱਸਾਂ ਤੇ ਕਿੰਨੇ ਕੁ ਸਕੂਲਾਂ ਦੀਆਂ ਨੇ?
ਦੇਖੋ, ਜਿਹੜੇ ਸਾਡੇ ਐਸ ਓ ਈ ਸਕੂਲਸ ਆ, ਉਹਨਾਂ ਦੀ ਆਈਆਂ।
ਤੇ ਜਿਹੜੀਆਂ ਬੱਸਾਂ ਆਈਆਂ ਜੀ, ਇਹਨਾਂ 'ਚ ਤਕਰੀਬਨ ਹੀ ਐਮਰਜੈਂਸੀ ਵਿੰਡੋ ਵੀ ਨਹੀਂ ਜੀ, ਹੋਰ ਵੀ ਕਈ ਕਮੀਆਂ ਆਈਆਂ।
ਹਾਂਜੀ ਹਾਂਜੀ, ਉਹ ਸਾਰਾ ਚੀਜ਼ ਨੋਟ ਹੋਈ ਹੈ। ਅਸੀਂ ਉਹਨਾਂ ਨੂੰ ਟਾਈਮ ਦੇਵਾਂਗੇ, ਉਹ ਜਦੋਂ ਕੰਪਲੀਟ ਕਰਦੇ ਫਿਰ ਹੀ ਆਪਾਂ ਨੈਕਸਟ।
ਇਹ ਕਿੰਨੇ ਚਿਰ ਤੋਂ ਪਹਿਲਾਂ ਇਸ ਤਰ੍ਹਾਂ ਹੀ ਚੱਲਦੀਆਂ ਸੀਗੀਆਂ ਮੈਡਮ ਜੀ?
ਦੇਖੋ, ਮੈਂ ਹੁਣ ਜੁਆਇਨ ਕੀਤਾ ਨਵਾਂ ਹੀ ਡਿਸਟ੍ਰਿਕਟ, ਮੈਂ ਥੋੜ੍ਹਾ ਪਤਾ ਕਰਵਾ ਕੇ ਤੁਹਾਨੂੰ।
ਇਹ ਸਕੂਲਾਂ 'ਚ ਪਹਿਲਾਂ ਚੱਲ ਰਹੀਆਂ ਜਾਂ ਕਿ ਨਵੀਆਂ ਪਾਉਣੀਆਂ?
ਇਹ ਕੁਛ ਤਾਂ ਨਵੀਆਂ ਵੀ ਹੋਣਗੀਆਂ, ਕਿਉਂਕਿ ਸਟਰੈਂਥ ਵੱਧ ਗਈ ਸਕੂਲਾਂ ਦੀ। ਅਤੇ ਪਹਿਲਾਂ ਆਪਣੇ ਕੋਲ ਕਿਉਂਕਿ ਪਲੱਸ ਵਨ ਸੀ, ਹੁਣ ਪਲੱਸ ਟੂ ਵੀ ਹੋ ਗਈ ਹੈ, ਸਟਰੈਂਥ ਵੱਧ ਗਈ, ਇਸ ਕਰਕੇ ਕੁਛ ਬੱਸਾਂ ਨਵੀਆਂ ਕਰ।
ਜਿਹੜੀਆਂ ਇਹ ਬੱਸਾਂ ਆਈਆਂ, ਇਹ ਹਜੇ ਚਾਲੂ ਤਾਂ ਨਹੀਂ ਕਰੀਆਂ ਜੀ ਸਕੂਲਾਂ 'ਚ?
ਨਹੀਂ, ਹਜੇ ਨਹੀਂ ਕਰੀਆਂ।
ਪਾਸਿੰਗ ਹੋਣ ਤੋਂ ਬਾਅਦ ਹੀ ਚਾਲੂ ਹੋਈਆਂ?
ਪਾਸਿੰਗ ਹੋਣ ਤੋਂ ਬਾਅਦ ਹੀ ਕਰਾਂਗੇ।
ਹਾਂਜੀ।